ਇਹਦੇ ਹੋ ਗਈ ਪਥਰੀ ਤੇ ਮੈਂ ਸੁਖਦੇਵ ਸਿੰਘ ਤੋਂ ਸਲਾਹ ਲੈ ਲਈ। ਮੈਂ ਕਿਹਾ ਯਾਰ ਡਾਕਟਰਾਂ ਤੋਂ ਦਵਾਈ ਵੀ ਦਵਾਈ ਹੈ, ਪਥਰੀ ਨਿਕਲਦੀ ਨਹੀਂ। ਤੇ ਇਹ ਕਹਿੰਦਾ ਤੂੰ ਐਂ ਕਰ ਯਾਰ, ਭਰਜਾਈ ਨੂੰ ਵੀਹ ਹਜ਼ਾਰ ਰੁਪਇਆ। ਮੈਂ ਮੇਰੀ ਘਰ ਵਾਲੀ ਨੂੰ ਤੜਕੇ ਵੀਹ ਹਜ਼ਾਰ, ਹੱਥ ਨੇ ਵੀਹ ਹਜ਼ਾਰ ਰੁਪਇਆ ਕਰਾਂ। ਉਹਨੂੰ ਵੀਹ ਹਜ਼ਾਰ ਇੰਨੀ ਚੰਗੀ ਲੱਗੀ, ਦੋ ਮਹੀਨੇ ਬਾਅਦ ਉਹ ਦੁਪਹਿਰੇ ਵੀ ਲਾ ਲਿਆ ਕਰੇ, ਤੜਕੇ ਵੀਹ ਹਜ਼ਾਰ, ਦੁਪਹਿਰੇ ਵੀਹ ਹਜ਼ਾਰ, ਹੱਥ ਨੇ ਵੀਹ ਹਜ਼ਾਰ। ਜਦੋਂ ਡਾਕਟਰ ਦੇ ਚੈੱਕ ਕਰਾਇਆ, ਡਾਕਟਰ ਕਹਿੰਦੇ ਪਥਰੀ ਤਾਂ ਪਤਾ ਨਹੀਂ ਲੀਵਰ ਗਲਿਆ ਪਿਆ। ਸੋ ਸੰਜਮ ਨਾ ਪੀਓ, ਇੰਤਜ਼ਾਰ ਦੀਆਂ ਘੜੀਆਂ ਕਰੀਏ ਖਤਮ। ਇੱਕ ਤਾੜੀ ਮਾਰ ਦਿਓ ਫਿਰ ਜੀ। ਕਹਿੰਦੇ ਜਿੱਦਾਂ ਕਬੱਡੀ ਦੇ ਖਿਡਾਰੀ ਨੂੰ ਚੰਗਾ ਗਰਾਊਂਡ ਚਾਹੀਦਾ ਤੇ ਕਲਾਕਾਰਾਂ ਲਈ ਬਿੱਟੂ ਖੰਨਾ ਸਾਊਂਡ ਚਾਹੀਦਾ, ਇੱਕ ਜ਼ਿੰਦਗੀ ਬਿਤਾਉਣ ਲਈ ਚੰਗਾ ਮੀਤ ਚਾਹੀਦਾ ਤੇ ਗੀਤਾਂ ਦੇ ਨਾਲ ਮਿੱਠਾ ਮਿੱਠਾ ਵੱਜਣਾ ਸੰਗੀਤ ਚਾਹੀਦਾ। ਸੰਗੀਤ ਪਾਵਰ ਵਿੱਚ ਜਨਾਬ ਬਲਕਾਰ ਅਣਖੀਲਾ ਤੇ ਬੀਬਾ ਮਨਜਿੰਦਰ ਗੁਲਸ਼ਨ। ਆਜੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਪੀਰ ਬਾਬਾ ਰੂਡੂ ਜੀ, ਜਿਨ੍ਹਾਂ ਦੇ ਮੇਲੇ ਦੀ ਰੌਣਕ ਨੂੰ ਚਾਰ ਚੰਨ ਲਾ ਰਹੇ ਸਾਡੇ ਰੱਬ ਵਰਗੇ ਸਰੋਤੇ। ਸਾਰਿਆਂ ਨੂੰ ਅਸੀਂ ਜੀ ਆਇਆਂ ਕਹਿੰਦੇ ਹਾਂ ਜੀ, ਬਜ਼ੁਰਗਾਂ ਨੂੰ, ਨੌਜਵਾਨਾਂ ਨੂੰ, ਬੱਚਿਆਂ ਨੂੰ, ਸਾਡੀਆਂ ਭੈਣਾਂ ਨੂੰ ਤੇ ਜਿਨ੍ਹਾਂ ਨੂੰ ਤੁਸੀਂ ਜਾਣਦੇ ਹੋ ਉਹਨਾਂ ਨੂੰ ਵੀ ਜੀ ਆਇਆਂ ਕਹਿੰਦੇ ਹਾਂ। Thank you, thank you, thank you. Baba ji ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਚ ਰੱਖੇ। ਇੰਨਾ ਪਿਆਰ ਦੇਣ ਲਈ ਲੱਖ ਲੱਖ ਧੰਨਵਾਦ ਕਰਦੇ ਹਾਂ। ਸੋ ਸਭ ਤੋਂ ਪਹਿਲੇ ਇੱਕ ਅਰਦਾਸ ਕਰਾਂਗੇ ਆਪਾਂ ਆਪਣੇ ਪੂਰੇ ਪੰਜਾਬ ਲਈ, ਆਪਣੇ ਪੂਰੇ ਪੰਜਾਬੀਆਂ ਲਈ। ਜਿਸ ਤਰ੍ਹਾਂ ਕਿ ਮੈਨੂੰ ਜ਼ਿਆਦਾ ਦੱਸਣ ਦੀ ਲੋੜ ਨਹੀਂ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਕਿੱਡੇ ਵੱਡੇ ਦੁੱਖ ਚੋਂ, ਕਿੱਡੇ ਵੱਡੇ ਸੰਕਟ ਚੋਂ ਗੁਜ਼ਰ ਰਹੇ ਹਾਂ ਆਪਾਂ ਸਾਰੇ। ਸੋ ਇੱਕ ਵਾਰੀ ਸਾਰੇ ਜੈਕਾਰਾ ਬੋਲਾਂਗੇ, ਉਸ ਤੋਂ ਬਾਅਦ ਤਾਂ ਕਿ ਅਰਦਾਸ ਮਨਜ਼ੂਰ ਕਰੇ ਬਾਬਾ ਜੀ ਸਾਡੀ ਕਿ ਜਲਦੀ ਤੋਂ ਜਲਦੀ ਸਾਰਾ ਕੁਝ ਠੀਕ ਹੋ ਜਾਏ, ਪੰਜਾਬ ਹੱਸਦਾ ਵਸਦਾ ਰਹੇ ਹਮੇਸ਼ਾ। ਬੋਲੇ ਸੋ ਨਿਹਾਲ। Thank you ਜੀ, thank you. So Baba ji ਇਹ ਅਰਦਾਸ ਸਾਡੀ ਮਨਜ਼ੂਰ ਕਰਨ, ਸਾਰੇ ਆਪਣੇ ਆਪਣੇ ਘਰਾਂ 'ਚ ਜਿਹੜੇ ਗਏ ਆ ਵਾਪਸ ਆਉਣ ਤੇ ਪੰਜਾਬ ਬਿਲਕੁਲ ਠੀਕ ਹੋ ਜਾਵੇ। ਜ਼ਿਆਦਾ ਸਮਾਂ ਨਹੀਂ ਲੈਂਦੇ, ਉਸ ਪਰਮਾਤਮਾ ਦਾ, ਉਸ ਰੱਬ ਦਾ ਨਾਮ ਲਵਾਂਗੇ, ਉਸ ਤੋਂ ਬਾਅਦ ਜੋ ਵੀ ਸਬਕ ਅਸੀਂ ਹਾਜ਼ਰ ਹਾਂ ਜੀ। ਗੌਰ ਕੋਠੀਆਂ ਵੀ ਮੰਗੋ, ਕਾਰਾਂ ਵੀ ਮੰਗੋ, ਖੁਸ਼ੀਆਂ ਵੀ ਮੰਗੋ ਤੇ ਬਹਾਰਾਂ ਵੀ ਮੰਗੋ, ਸਭ ਤੋਂ ਜ਼ਰੂਰੀ ਮੰਗੋ ਚੜ੍ਹਦੀ ਕਲਾ। ਬਾਬੇ ਨਾਨਕ ਤੋਂ ਮੰਗੋ ਸਰਬੱਤ ਦਾ ਭਲਾ, ਬਾਬੇ ਨਾਨਕ ਤੋਂ ਮੰਗੋ ਸਰਬੱਤ ਦਾ ਭਲਾ, ਸੱਚੇ ਪਾਤਸ਼ਾਹ ਤੋਂ ਮੰਗੋ ਸਰਬੱਤ ਦਾ ਭਲਾ। ਖੇੜੇ ਸੁਖ ਵੇੜੇ ਸੁਖ ਖੈਰ ਮੰਗੋ ਸਭ ਦੀ, ਵਸਦੇ ਪੰਜਾਬ ਨੂੰ ਨਜ਼ਰ ਜਾਂਦੀ ਲੱਗਦੀ, ਵਸਦੇ ਪੰਜਾਬ ਨੂੰ ਨਜ਼ਰ ਜਾਂਦੀ ਲੱਗਦੀ, ਚੁੰਮਣ ਨਾ ਕਿਸੇ ਨੂੰ ਵੀ ਨਸ਼ੇ ਦੀ ਬਲਾ। ਬਾਬੇ ਨਾਨਕ ਤੋਂ ਮੰਗੋ ਸਰਬੱਤ ਦਾ ਭਲਾ, ਸੱਚੇ ਪਾਤਸ਼ਾਹ ਤੋਂ ਮੰਗੋ ਸਰਬੱਤ ਦਾ ਭਲਾ, ਉਸ ਰੱਬ ਕੋਲੋਂ ਮੰਗੋ ਸਰਬੱਤ ਦਾ ਭਲਾ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਹੱਥਾਂ ਸਿਰ ਹੱਥਾਂ ਉੱਤੇ ਅਮਨ ਤੇ ਚੈਨ ਮੰਗੋ, ਅਮਨ ਤੇ ਚੈਨ ਮੰਗੋ, ਅਮਨ ਤੇ ਚੈਨ। ਸੁੱਖ ਚ ਕਤਲ ਨਾ ਹੋਵੇ ਕੋਈ ਭੈਣ ਮੰਗੋ, ਹੋਵੇ ਕੋਈ ਭੈਣ ਮੰਗੋ, ਹੋਵੇ ਕੋਈ ਭੈਣ ਮੰਗੋ। ਸੁੱਖ ਚ ਕਤਲ ਨਾ ਹੋਵੇ ਕੋਈ ਭੈਣ ਮੰਗੋ, ਉੱਗੋ ਵਾਲਾ ਮੰਗੇ ਸਦਾ ਲਿਖਣ ਦੀ ਕਲਾ। ਬਾਬੇ ਨਾਨਕ ਤੋਂ ਮੰਗੋ ਸਰਬੱਤ ਦਾ ਭਲਾ, ਸੱਚੇ ਪਾਤਸ਼ਾਹ ਤੋਂ ਮੰਗੋ ਸਰਬੱਤ ਦਾ ਭਲਾ, ਉਸ ਰੱਬ ਕੋਲੋਂ ਮੰਗੋ ਸਰਬੱਤ ਭਲਾ ਸਰਬੱਤ ਦਾ ਭਲਾ, ਸਰਬੱਤ ਦਾ ਭਲਾ, ਸਰਬੱਤ ਦਾ ਭਲਾ।
ਰੋਡੂ ਜੀ ਤੁਹਾਨੂੰ ਚੜ੍ਹਦੀਆਂ ਕਲਾ ਵਿੱਚ ਰੱਖੇ। ਜ਼ਿਆਦਾ ਸਮਾਂ ਆਪਾਂ ਗੱਲਾਂ 'ਚ ਨਹੀਂ ਲਾਉਣਾ, ਤੁਹਾਡਾ ਮਨੋਰੰਜਨ ਕਰਨਾ, ਬੜੀ ਵੱਡੀ ਗਿਣਤੀ 'ਚ ਬੈਠੇ ਹੋ। ਇਹ ਇੱਕ ਐਸਾ ਮੇਲਾ ਹੈ ਵਿਸ਼ਵ ਪ੍ਰਸਿੱਧ। ਬਾਬਾ ਜੀ ਦੇ ਮੁੱਖ ਸੇਵਾਦਾਰ, ਪੂਰੀ ਕਮੇਟੀ, ਪੂਰੇ ਪਿੰਡ ਨੂੰ ਇਹ ਮੇਰੇ ਵੱਲੋਂ ਮੁਬਾਰਕਾਂ ਨੇ ਕਿ ਇਹ ਇੱਕੋ ਇੱਕ ਇਕਲੌਤਾ ਮੇਲਾ ਹੈ। ਹਰ ਕਲਾਕਾਰ ਚਾਹੁੰਦਾ ਹੈ ਕਿ ਇਸ ਸਟੇਜ ਤੇ ਸਾਨੂੰ ਮੌਕਾ ਮਿਲੇ। ਅਸੀਂ ਨਿਮਾਣੇ ਤੁਹਾਡੇ ਚਰਨਾਂ ਦੀ ਧੂੜ ਵਰਗੇ ਦੇ ਇੰਨਾ ਕੁ ਪਿਆਰ ਹੈ ਇਸ ਕਮੇਟੀ ਨਾਲ, ਬਾਬਾ ਜੀ ਨਾਲ, ਪੂਰੇ ਨਗਰ ਨਾਲ ਕਿ ਦੂਜੀ ਤੀਜੀ ਵਾਰੀ ਤੁਹਾਡੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਹਰ ਵਾਰੀ ਆਵਾਜ਼ ਵੱਜਦੀ ਹੈ, ਕਈ ਵਾਰੀ ਉਧਰੋਂ ਸਰਕਾਰਾਂ ਵੱਲੋਂ ਹੁਕਮ ਨਾ ਹੋਵੇ ਫਿਰ ਨਹੀਂ ਹੁੰਦਾ। ਅੱਜ ਮੇਰੇ ਤੋਂ ਪਹਿਲਾਂ ਮੇਰਾ ਛੋਟਾ ਵੀਰ ਬਾਗੀ ਤੁਹਾਡੀ ਸੇਵਾ ਉਹਨੇ ਕਰਨੀ ਸੀ। ਮੈਨੂੰ ਜਦੋਂ ਪਤਾ ਲੱਗਿਆ ਕਿ ਬਾਗੀ ਆ ਨਹੀਂ ਰਿਹਾ, ਮੈਂ ਸੱਚੀ ਮੁੱਚੀ ਫੋਨ ਕਰਿਆ, ਮੈਂ ਕਿਹਾ ਕੀ ਹੋ ਗਿਆ? ਉਹਨੇ ਬਾਬਾ ਜੀ ਦੀ ਸਹੁੰ ਖਾ ਕੇ ਇਹ ਗੱਲ ਕਹੀ ਵੀ ਇਹ ਹੋ ਸਕਦਾ ਹੈ ਵੀ ਬਾਬੇ ਰੋਡੂ ਦਾ ਮੇਲਾ ਮੈਂ ਨਾ ਆਵਾਂ, ਕੋਈ ਮਜਬੂਰੀ ਬਣ ਗਈ, ਰਸਤੇ 'ਚ ਰਸਤਾ ਖਰਾਬ ਸੀ, ਉਹ ਕਹਿੰਦਾ ਮੈਨੂੰ ਟਾਈਮ ਲੱਗ ਗਿਆ ਤੇ ਭਾਜੀ ਮੈਂ ਬਾਅਦ 'ਚ ਗਾ ਦੂੰਗਾ, ਤੁਸੀਂ ਪਹਿਲਾਂ ਗਾ ਦਿਓ। ਇਹ ਹਾਂ, ਹੁਣ ਹੁਣ ਇੱਕ ਵਾਅਦਾ ਹੋਰ ਹੈ, ਇੱਕ ਮਿੰਟ, ਇੱਕ ਵਾਅਦਾ ਹੋਰ ਹੈ ਵੀ ਅਸੀਂ ਆਪਣੀ ਟੀਮ ਨਹੀਂ ਪੱਟਣੀ। ਮੇਰੇ ਤੋਂ ਬਾਅਦ ਜੇ ਜੇ ਤੁਹਾਡਾ ਹੁਕਮ ਹੋਇਆ, ਕਮੇਟੀ ਦਾ ਹੁਕਮ ਹੋਇਆ ਤੇ ਬਾਕੀ ਵੀ ਆ ਕੇ ਤੁਹਾਡਾ ਮਨੋਰੰਜਨ ਕਰੇਗਾ। ਇਹਨਾਂ ਸਾਜ਼ੀਆਂ ਤੇ ਅਸੀਂ ਸਾਜ਼ ਪੱਟਣ ਤੇ ਟਾਈਮ ਨਹੀਂ ਲੱਗਣ ਦੇਣਾ, ਐਂ ਹੀ ਉਹਨੂੰ ਖਿਲਾਰ ਦੇਣਾ ਤੁਹਾਡੇ ਵਿੱਚ। ਜਿੰਨਾ ਚਿਰ ਸਾਨੂੰ ਹੁਕਮ ਹੈ ਅਸੀਂ ਹਾਜ਼ਰ ਹਾਂ। ਸੁਣ ਕੇ ਸੁਣ ਕੇ ਇੱਕ ਬਾਬਾ ਜੀ ਦੀ ਕਮੇਟੀ ਵੱਲੋਂ ਜਿੰਨਾ ਵੀ ਸਾਡਾ ਪੰਜਾਬ ਰੁੜ ਰਿਹਾ ਹੈ, ਘਰਾਂ ਦੇ ਘਰ ਉਜੜ ਗਏ, ਖੇਤਾਂ ਦੇ ਖੇਤ ਉਜੜ ਗਏ, ਉਹਨਾਂ ਲਈ ਜਦੋਂ ਵੀ ਪਾਣੀ ਲੱਥਦਾ, ਆਪਾਂ ਕਹਿੰਦੇ ਕੱਲ ਨੂੰ ਲੱਥ ਜਾ, ਅੱਜ ਹੀ ਲੱਥ ਜੇ, ਇਸ ਕਮੇਟੀ ਵੱਲੋਂ ਇੱਕ ਪਿੰਡ ਨੂੰ, ਪੂਰੇ ਪਿੰਡ ਨੂੰ ਉਹਦੀ ਜ਼ਮੀਨ ਸਵਾਰ ਕੇ ਦੇਣਗੇ। ਉਹਨਾਂ ਦੇ ਘਰਾਂ ਦਾ ਜੋ ਨੁਕਸਾਨ ਹੋਇਆ ਹੈ, ਜਿੱਥੋਂ ਤੱਕ ਵੀ ਇੱਕ ਤਾੜੀ ਮਾਰ ਦਿਓ ਬਾਬਾ ਰੋਡੂ ਜੀ ਦੀ ਕਮੇਟੀ ਲਈ। ਇਹ ਪ੍ਰਧਾਨ ਸਾਹਿਬ ਵੱਲੋਂ ਮੈਨੂੰ ਹੁਕਮ ਲੱਗਿਆ, ਮੈਂ ਦੱਸ ਰਿਹਾ ਵੀ ਪੰਜਾਬ ਦੇ ਵਿੱਚ ਬੜੇ ਪਿੰਡ ਆਪਣੇ ਬਰਬਾਦ ਹੋ ਗਏ ਹੈ, ਇੱਕ ਪਿੰਡ ਦੀ ਸੇਵਾ ਬਾਬੇ ਰੋਡੂ ਦੀ ਕਮੇਟੀ ਚੱਕੇਗੀ। ਬਾਕੀ ਦਾਸ ਜਿੰਨੀ ਜੋਗਾ ਹੈ, ਆ ਤੁਹਾਡੀ ਨਿਮਾਣੀ ਦੀ ਜੋੜੀ, ਇਹ ਕੱਲੀਆਂ ਤੁਹਾਡੀਆਂ ਖੁਸ਼ੀਆਂ 'ਚ ਨਹੀਂ, ਦੁੱਖ 'ਚ ਵੀ ਖੜਦੇ ਆ। ਅੱਜ ਬਾਬੇ ਰੋਡੂ ਦਾ ਮੇਲਾ ਕਰਕੇ ਨਹੀਂ ਗਏ, ਨਹੀਂ ਤੇ ਅੱਜ ਵੀ ਕਿਸੇ ਪਿੰਡ ਦੀ ਨੁੱਕਰ ਤੇ ਅਸੀਂ ਖੜੇ ਹੋਣਾ ਸੀ। ਇੱਕ ਤਾੜੀ ਮਾਰੀਏ ਬਾਬਾ ਰੋਡੂ ਦੇ ਨਾਂ ਦੀ ਤੇ ਕਰੀਏ ਸ਼ੁਰੂ। ਮੈਂ ਸਾਰੇ ਵੀਰਾਂ ਦੇ ਚਰਨਾਂ 'ਚ ਦਰਖਾਸਤ ਕਰਦਾ, ਤੁਸੀਂ ਹੱਸਦੇ ਵਸਦੇ ਰਹੋ, ਹਮੇਸ਼ਾ ਚੜ੍ਹਦੀ ਕਲਾ 'ਚ ਰਹੋ। ਜਿਹੜੇ ਭਰਾ ਨੂੰ ਵੀ ਹਿੰਮਤ ਬਖਸ਼ੀ ਹੈ ਦਾਤੇ ਨੇ, ਉਹ ਜ਼ਰੂਰ ਖੜੋ ਪੰਜਾਬੀਆਂ ਦੇ ਨਾਲ, ਜਿਹੜੇ ਪੰਜਾਬੀ ਆਪਣੇ।
ਬਹੁਤ ਨੁਕਸਾਨ 'ਚ ਹੈ ਤੇ ਹਿੰਮਤ ਇਹ ਕਰਿਓ ਕਿ ਜਿੱਥੇ ਲੋੜਵੰਦ ਆ ਕੋਈ ਉੱਥੇ ਪਹੁੰਚਿਓ, ਉਰੇ ਜੇ ਛੱਡ ਕੇ ਨਾ ਕੋਈ ਚੀਜ਼ ਆ ਜਾਓ। ਖੋਹ ਹੋ ਰਹੀ ਪੰਜਾਬੀਆਂ ਨੂੰ ਬੇਨਤੀ ਹੈ, ਕਰੋ ਸੇਵਾ ਤਗੜੇ ਹੋ ਕੇ। ਚਲੋ ਹਾਜ਼ਰੇ ਦੁਗਾਣੇ ਨਾਲ ਉੱਥੋਂ ਸ਼ੁਰੂ ਕਰੀਏ ਜੀ। ਮੇਰਾ ਜੱਗਾ ਵੀਰ ਪਿੰਡ ਡਾਲਾ, ਉੱਥੋਂ ਦੇ ਕਮੇਟੀ ਦੇ ਆਗੂ ਨੇ, ਉੱਥੇ ਵੀ ਮੇਲਾ ਹੁੰਦਾ ਹੈ। ਉਹ ਐਤਕਾਂ ਪਾਣੀ ਬਹੁਤ ਆ ਗਿਆ ਕਰਕੇ ਉਹ ਅਸੀਂ ਗਾਂਹ ਕੀਤਾ ਹੈ। ਉਹਨਾਂ ਵੱਲੋਂ ਪੱਚੀ ਸੌ ਰੁਪਇਆ ਇਨਾਮ ਜੋੜੀ ਨੂੰ ਆਇਆ ਹੈ। ਉਹਨਾਂ ਨੇ ਤਾੜੀ ਮਾਰ ਦਿੱਤੀ। ਜੱਗਾ ਡਾਲਾ ਵੀਰ ਸਾਡਾ ਤਿੰਨ ਸੌ ਦਾ ਲੱਗੂਗੀ। ਉੱਥੋਂ ਸ਼ੁਰੂ ਕਰੀਏ। ਕਿਆ ਬਾਤ ਹੈ ਸਾਊਂਡ ਦੀ। ਥੋੜੇ ਜਿਹੇ ਮਨੀਟਰਾਂ ਦੀ ਆਵਾਜ਼ ਥੋੜੀ ਜਿਹੀ ਵਧਾ ਦਿਓ, ਸਾਨੂੰ ਅੱਗੇ ਹੋ ਕੇ ਗਾਉਣਾ ਪੈ ਰਿਹਾ। ਮਨੀਟਰ ਉਹ ਸਾਊਂਡ ਵੀ ਸਾਡੀ ਆਪਦੀ ਹੈ ਜੀ, ਬਿੱਟੂ ਖੰਨਾ ਸਾਊਂਡ ਤੁਹਾਡੇ ਤੱਕ ਸਾਡੀ ਆਵਾਜ਼ ਨੂੰ ਪਹੁੰਚਾ ਰਹੀ ਹੈ, ਸਾਡੀ ਆਪਣੀ ਸਾਊਂਡ ਹੈ। ਸੋ ਹਾਜ਼ਰ ਹੈ। ਇਹ ਗੱਲ ਸੁਪਨੇ ਦੀ, ਐਸੇ ਹੀ ਸਟੇਜ ਤੇ ਗਾਣਾ ਗਾਇਆ ਸੀ, ਤੁਸੀਂ ਸਾਰਿਆਂ ਨੇ ਸਾਨੂੰ ਕਬੂਲਿਆ, ਇਸ ਗਾਣੇ ਨੂੰ ਕਬੂਲਿਆ, ਉਹੀ ਗਾਣਾ ਲੈ ਕੇ ਹਾਜ਼ਰ ਹੈ। ਮੇਰੀ ਛੋਟੀ ਭੈਣ ਸੰਤੀ, ਤੁਹਾਡਾ ਤੁਹਾਨੂੰ ਟਿਕਾ ਕੇ ਰੱਖਿਆ ਉਹਨਾਂ ਨੇ, ਤੁਹਾਡਾ ਤੁਹਾਡੇ ਨਾਲ ਗੱਲਬਾਤ ਕਰਕੇ ਬਹੁਤ ਹੀ ਸਿਆਣੀ ਭੈਣ ਹੈ ਸਾਡੀ, ਬਾਬਾ ਚੜ੍ਹਦੀ ਕਲਾ ਚ ਰੱਖੇ। ਤੋ ਹਾਜ਼ਰ ਹੈ, ਤਿੰਨ ਸੌ ਤੋਂ ਲੱਗੂਗੀ, ਜ਼ਿਆਦੀਆਂ ਗੱਲਾਂ ਨਹੀਂ ਕੰਮ। ਲਓ ਜੀ।
ਬਾਲਾ ਹੀ ਖਤਰਨਾਕ ਵੇ,
ਹਾਏ ਹਾਏ ਹਾਏ, ਆ ਗਿਆ ਹੜਾਂ ਦਾ ਪਾਣੀ।
ਆਇਆ ਇੱਕ ਸੁਪਨਾ ਮੈਨੂੰ, ਬਾਲਾ ਹੀ ਖਤਰਨਾਕ ਵੇ, ਆਇਆ ਇੱਕ ਸੁਪਨਾ ਮੈਨੂੰ,
ਹੋ ਗਈ ਤੇ ਤੇਰੀ ਤੇਰੀ ਨੀ ਨਖਰੋ ਦੀ ਹੋ ਗਿਆ
ਬਾਲਾ ਹੀ ਖਤਰਨਾਕ ਵੇ, ਆਇਆ ਇੱਕ ਸੁਪਨਾ ਮੈਨੂੰ।
ਹੋ ਗਈ ਤੇ ਪਾਣੀ ਪਾਣੀ ਨੀ ਨਖਰੋ ਦੀ ਹੋ ਗਿਆ ਤੂੰ।
ਸਾਡੀ ਸੀ ਲਵ ਸਟੋਰੀ, ਗੱਲ ਹੀ ਕੁਝ ਹੋਰ ਬਣਾਤੀ, ਮੰਤਰੀ ਮਾਮਾ ਮੇਰਾ ਉਹਨੇ ਸਰ ਕੇ ਬਦਮਾਸ਼ੀ।
ਆ ਮਾੜਾ ਮੈਨੂੰ ਹਾਲ ਸੁਣਾ ਦੇ।
ਸੁਪਨੇ ਵਿੱਚ ਦਿਖੇ ਨਾ।
ਮਿੱਤਰਾਂ ਤੇ ਕੈਦ ਬੋਲ ਗਈ ਕੇਸ ਪਿਆ ਜਿੰਨੇ ਦਾ, ਮਿੱਤਰਾਂ ਤੇ ਕੈਦ ਬੋਲ ਗਈ, ਕੇਸ ਪਿਆ ਜਿੰਨੇ ਦਾ, ਮਿੱਤਰਾਂ ਤੇ ਕੈਦ ਬੋਲ ਗਈ।
ਉਹ ਸੁਪਨਾ ਤੇਰਾ ਸੱਚ ਵੀ ਹੋ ਗਿਆ, ਪਾ ਦੂਗਾ ਜੱਟ ਖਲਾਰੇ। ਉਹ ਸੁਪਨਾ ਤੇਰਾ ਸੱਚ ਵੀ ਹੋ ਗਿਆ, ਪਾ ਦੂਗਾ ਜੱਟ ਖਲਾਰੇ।
ਬਚ ਕੇ ਤੂੰ ਰਹੀ ਸ਼ਕੀਨਾ, ਕੱਟਦੀ ਐ ਬਦਲਾ ਹੋਵੇ।
ਸੁਪਨਾ ਤੇਰਾ ਸੱਚ ਵੀ ਹੋ ਗਿਆ, ਪਾ ਦੂਗਾ ਜੱਟ ਖਲਾਰੇ।
ਬਚ ਕੇ ਤੂੰ ਰਹੀ ਸ਼ਕੀਨਾ, ਕੱਟਦੀ ਐ ਬਦਲਾ ਹੋਵੇ।
ਉਹ ਨਹੀਂ ਲਾਣਾ ਜਾਣਦਾ ਫਿਰਦਾ ਏ ਜੱਟ ਪਤੰਦਰ, ਝੂਠਾ ਜੇ ਕੇਸ ਪਵਾ ਕੇ ਪ੍ਰਾਹੁਣਾ ਕਰਵਾ ਪਾ ਅੰਦਰ।
ਤੇਰਾ ਦਿਲ ਥਰ ਥਰ ਹੋਵੇ, ਗੱਲ ਤਾਂ ਵਾਧੂ ਦੀ।
ਜਿੱਦਣ ਜੱਟ ਬਾਹਰ ਆ ਗਿਆ, ਤੈਨੂੰ ਸੌ ਲੱਗੂਗੀ। ਜਿੱਦਣ ਜੱਟ ਬਾਹਰ ਆ ਗਿਆ, ਤੈਨੂੰ ਸੌ ਲੱਗੂਗੀ। ਜਿੱਦਣ ਜੱਟ ਬਾਹਰ ਆ ਗਿਆ।
ਚੋਰੀ ਮੇਰਾ ਫੋਨ ਫਰੋ ਗਿਆ, ਪੱਟੀ ਆ ਭਾਬੀ ਤੇਰੀ, ਖਿੱਚੀ ਸੀ ਗੋਡੇ ਹੋਤੀ ਜ਼ੁਲਫੀ ਵੇ ਤੇਰੀ ਤੇਰੀ। ਚੋਰੀ ਮੇਰਾ ਫੋਨ ਫਰੋ ਗਿਆ, ਪੱਟੀ ਆ ਭਾਬੀ ਤੇਰੀ, ਖਿੱਚੀ ਸੀ ਗੋਡੇ ਹੋਤੀ ਜ਼ੁਲਫੀ ਵੇ ਤੇਰੀ ਤੇਰੀ। ਬੇਬੇ ਨੂੰ ਝੱਟ ਵਿਖਾਦੀ, ਮੇਰੀ ਵੇ ਫੋਟੋ ਬਣਾਦੀ, ਹੋ ਗਿਆ ਸਭ ਲਾਰਾ ਮੇਰੀ ਵੇ ਜਾਨ ਰਵਾਦੀ।
ਆਇਆ ਗੋਬਿੰਦ ਬਲੌਗ ਨਾ ਤੂੰ ਮੇਰੇ ਤੋਂ ਸਿੱਖੇਗਾ, ਮੇਰੇ ਤੋਂ ਸਿੱਖੇਗਾ, ਮੇਰੇ ਤੋਂ ਸਿੱਖੇਗਾ।
ਮਿੱਤਰਾਂ ਤੇ ਕੈਦ ਬੋਲ ਗਈ, ਜੇ ਫੁੱਟਿਆ ਜਿੰਦੇ ਦਾ, ਮਿੱਤਰਾਂ ਤੇ ਕੈਦ ਬੋਲ ਗਈ, ਜੇ ਫੁੱਟਿਆ ਜਿੰਦੇ ਦਾ, ਮਿੱਤਰਾਂ ਤੇ ਕੈਦ ਬੋਲ ਗਈ।
ਚੰਗਾ ਤੋਂ ਪਹਿਲਾ ਰਸਤਾ ਹੋ ਜੂਗਾ ਜੱਟ ਚਕੰਨਾ, ਚੰਗਾ ਤੋਂ ਪਹਿਲਾ ਰਸਤਾ ਹੋ ਜੂਗਾ ਜੱਟ ਚਕੰਨਾ। ਮਿੱਤਰਾਂ ਨੇ ਡੌਗ ਹੈਂਡਲੇ ਮਿੱਤਰਾਂ ਨੇ ਡੌਗ ਹੈਂਡਲੇ ਨਗਰ ਨੂੰ ਰੱਖੀਆਂ ਯਾਰ ਕੈਨੇਡਾ ਵਰਗੇ ਬੱਟੂ ਨਾ ਤੋਰਾ ਕਰਕੇ ਉਹਨਾਂ ਨੂੰ ਚਾਹ ਚੜ ਜਾਂਦਾ ਈ, ਬਾਹਲੇ ਖੁਸ਼ ਹੁੰਦੇ ਲੜਕੇ।
ਕਹਿੰਦੀ ਸੀ ਮਾਹੀ ਬਾਬੇ ਮੈਂ ਜਦੋਂ ਸੱਤੂ ਦੀ।
ਜਿੱਦਣ ਜੱਟ ਬਾਹਰ ਆ ਗਿਆ, ਤੈਨੂੰ ਸੌ ਲੱਗੂਗੀ। ਜਿੱਦਣ ਜੱਟ ਬਾਹਰ ਆ ਗਿਆ, ਤੈਨੂੰ ਸੌ ਲੱਗੂਗੀ। ਜਿੱਦਣ ਜੱਟ ਬਾਹਰ ਆ ਗਿਆ।
ਫੈਸਲਾ ਕਰ ਲੈ ਜੀ ਹੋ ਕੇ ਵੇ ਲੱਤਾਂ ਕਾਲਾ ਜੱਸ ਕਾ ਤੂੰ ਬੁਲਾ ਕਰਨਾ ਕਰਿਓ ਨਾ ਕਰਦੇ। ਫੈਸਲਾ ਕਰ ਲੈ ਜੀ ਹੋ ਕੇ ਵੇ ਲੱਤਾਂ ਕਾਲਾ ਜੱਸ ਕਾ ਤੂੰ ਬੁਲਾ ਕਰਨਾ ਕਰਿਓ ਨਾ ਕਰਦੇ। ਮਾੜੇ ਨੇ ਲੋਕ ਬਥੇਰੇ, ਵੈਰੀ ਜੋ ਤੇਰੇ ਵਿੱਚੋਂ ਹੀ ਨੇ ਦਿੰਦੇ ਰਹਿੰਦੇ ਵਿੱਚ ਨਾ ਜੋ ਤੇਰੇ।
ਉਹਨਾਂ ਦੇ ਮਿੱਠੇੜਾ, ਉਹਨਾਂ ਦੇ ਮਿੱਠੇੜਾ, ਉਹਨਾਂ ਦੇ ਮਿੱਠੇੜਾ।
ਮਿੱਤਰਾ ਤੈਨੂੰ ਕਹਿਣ ਬੋਲ ਗਈ, ਕੇਸ ਪਿਆ ਚਿੱਟੇ ਦਾ, ਕੇਸ ਪਿਆ ਚਿੱਟੇ ਦਾ, ਮਿੱਤਰਾ ਤੈਨੂੰ ਕਹਿਣ ਬੋਲ ਗਈ।
ਬੀਬੀ ਨੂੰ ਡਾਊਨ ਕਰ ਲਿਆ, ਇੰਨੀ ਨੂੰ ਟੈਨਸ਼ਨ ਲੈ ਕੇ। ਬੀਬੀ ਨੂੰ ਡਾਊਨ ਕਰ ਲਿਆ, ਇੰਨੀ ਨੂੰ ਟੈਨਸ਼ਨ ਲੈ ਕੇ। ਕਹਿਣਗੇ ਜਦੋਂ ਪਟਾਕੇ, ਵੇਖੀ ਇੱਕ ਪਾਸੇ ਬਹਿ, ਕਹਿਣਗੇ ਜਦੋਂ ਪਟਾਕੇ, ਵੇਖੀ ਇੱਕ ਪਾਸੇ ਬਹਿ। ਕੜਾਵੇਂ ਪਿੰਡ ਦਾ ਬੱਬੂ, ਦੋ ਦੋ ਪੰਨਾ ਤੇ ਛੱਡੂ, ਭੋਗਦੀਆਂ ਠੱਗਣ ਕਦੀਨਾ, ਇਹਨਾਂ ਚੋਂ ਕੋਈ ਨਾ ਲੱਗੂ।
ਬਬਲਾ ਦੀ ਨਖਰੂ ਤੇਰਾ ਸਾਥ ਨਾ ਛੱਡੂ ਜੀ।
ਕਿੱਥੇ ਬਟਵਾਰਾ ਆ ਗਿਆ, ਤੈਨੂੰ ਸੌ ਦੋ ਲੱਗੂਗੀ।
ਮਿੱਤਰਾ ਤੈਨੂੰ ਕਹਿਣ ਬੋਲ ਗਈ,
ਲੱਗੂਗੀ ਤੈਨੂੰ ਸੌ ਦੋ,
ਮਿੱਤਰਾ ਤੈਨੂੰ ਕਹਿਣ ਬੋਲ ਗਈ,
ਤੈਨੂੰ ਸੌ ਦੋ ਲੱਗੂਗੀ।
ਮਿੱਤਰਾ ਤੈਨੂੰ, ਮਿੱਤਰਾ ਤੈਨੂੰ, ਮਿੱਤਰਾ ਤੈਨੂੰ ਕਹਿਣ ਬੋਲ ਗਈ। ਹਾਂ, ਜਾਪਦੀ ਨੀ ਸੁੱਖੀ ਅੱਖ ਲਾਲ ਤੇਰੀਆਂ।
ਦੂਜੇ ਤੀਜੇ ਦਿਨ ਪੰਗਾ ਪਾਈ ਰੱਖਦਾ ਜੱਟਾ, ਥੱਕਦੀ ਕਰਾਉਂਦੀ ਮੈਂ ਜ਼ਮਾਨਤ। ਮੁਟਿਆਰ ਅੱਕ ਜਾਂਦੀ ਹੈ, ਇਹਦੀ ਇੱਕ ਪੰਗਾ ਨਿਬੜਦਾ ਨਹੀਂ, ਤੈਨੂੰ ਹੋਰ ਪਾਈ ਫਿਰਦਾ ਹੋਣਾ। ਕੀ ਕਹਿੰਦੀ ਹੈ ਮੁਟਿਆਰ ਦਾ ਗੱਭਰੂ ਹੌਸਲਾ ਦਿੰਦਾ, ਕੀ ਕਹਿੰਦਾ ਹੈ?